ਇਹ ਸਭ ਕੀ ਕਹਿਣਾ ਚਾਹੁੰਦੇ ਵੀ ਜਿਹੜਾ ਹੈਗਾ ਹੈ, ਇਹਦੇ ਵਿੱਚ ਕੇ ਜਿਹੜਾ ਐਥਲੈਟਿਕ ਮੀਟ ਕਰਵਾਈ ਜਾ ਰਹੀ ਹੈਗੀ ਹੈ, ਕਿਸ ਤਰ੍ਹਾਂ ਦਾ ਉਪਰਾਲਾ ਹੈ?
ਸਭ ਤੋਂ ਵੱਡਾ ਦਾ ਸਰ ਸਭ ਤੋਂ ਵੱਡਾ ਧੰਨਵਾਦ ਤਾਂ ਮੈਂ ਆਰਗੇਨਾਈਜ਼ਰ ਨੂੰ ਦਿੰਦਾ, ਜਿਨ੍ਹਾਂ ਨੇ ਇਸ ਤਰ੍ਹਾਂ ਦੀ ਐਥਲੈਟਿਕ ਮੀਟਸ ਜਾਂ ਸਪੋਰਟਸ ਮੀਟ ਕਰਵਾਈ। ਅੱਜ ਕੱਲ੍ਹ ਚਲੋ ਜਿਵੇਂ ਕਿ ਤੁਹਾਨੂੰ ਮ- ਮਾਹੌ- ਮਾਹੌਲ ਜਿਸ ਤਰ੍ਹਾਂ ਦਾ, ਬੱਚੇ ਯਾਨੀ ਕਿ ਨਸ਼ਾ ਪ੍ਰਤੀ ਜਾ ਰਹੇ ਨੇ, ਉਹ ਖੇਡਾਂ ਹੀ ਨੇ ਜਿਹੜੇ ਉਹ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਲੈ ਜਾ ਸਕਦੀਆਂ ਨੇ। ਤੇ ਮੈਂ ਚਾਹੁੰਦਾ ਕਿ ਇਸ ਤਰ੍ਹਾਂ ਦੇ ਇਵੈਂਟਸ ਹੁੰਦੇ ਰਹਿਣ ਤੇ ਵੱਧ ਤੋਂ ਵੱਧ ਮੈਂ ਕਹਿੰਦਾ ਸ਼ਹਿਰ ਦੇ ਵਿੱਚ ਸਾਡੀ ਤੁਹਾਡੀ ਪੱਤਰਕਾਰਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਇਸ ਸਟੇਡੀਅਮ ਬਾਰੇ ਲੋਕਾਂ ਨੂੰ ਵੀ ਦੱਸੋ ਕਿ ਇਸ ਤਰ੍ਹਾਂ ਦਾ ਸਟੇਡੀਅਮ ਤੁਹਾਡੇ ਸ਼ਹਿਰ ਦੇ ਵਿੱਚ ਬਣ ਚੁੱਕਿਆ, ਜਿੱਥੇ ਕਿ ਇਹ ਸਾਰੀਆਂ ਫੈਸਿਲਿਟੀਜ਼ ਅਵੇਲੇਬਲ ਨੇ।
ਗੱਲ ਹੋ ਕੀ ਕਹਿਣਾ ਚਾਹੋਗੇ, ਆਪਣੀ ਫੈਡਰੇਸ਼ਨ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹੈਗੇ ਆ ਤਾਂ ਜੋ ਪੰਜਾਬ ਦੇ ਵਿੱਚੋਂ ਬੱਚਿਆਂ ਨੂੰ ਤਰਾਸ਼ ਕੇ ਉੱਪਰ ਖੇਡਾਂ ਵੱਲ ਲਿਜਾਇਆ ਜਾਵੇ?
ਜਿਵੇਂ ਤੁਹਾਨੂੰ ਪਤਾ ਹੈ, ਪੰਜਾਬ ਆਉਣ ਵਾਲੀਆਂ ਜਿਹੜੀਆਂ ਪੈਰਿਸ ਓਲੰਪਿਕ ਖੇਡਾਂ ਜਿਹੜੀਆਂ ਚੱਲੀਆਂ ਤੇ ਹੁਣੀ ਪਿੱਛੇ ਹੋ ਕੇ ਹਟੀਆਂ, ਤੇ ਪੈਰਾ ਓਲੰਪਿਕ ਵੀ, ਉਹਦੇ ਵਿੱਚ ਵੀ ਪੰਜਾਬ ਦੇ ਕਈ ਇਹੋ ਜਿਹੇ ਖਿਡਾਰੀ ਨੇ ਜਿਨ੍ਹਾਂ ਨੇ ਬਹੁਤ ਵੱਡੇ ਲੈਵਲ ਤੇ ਮੱਲਾਂ ਮਾਰੀਆਂ। ਹਾਕੀ ਦੇ ਵਿੱਚ ਪੰਜਾਬ ਦੇ ਦਸ ਖਿਡਾਰੀ ਜਿਨ੍ਹਾਂ ਨੇ ਆਪਣੇ ਦਮ ਦੇ ਉੱਤੇ ਦੇਸ਼ ਦਾ ਨਾਮ ਰੋਸ਼ਨ ਕੀਤਾ। ਪਰ ਕਿਤੇ ਆਪਾਂ ਨੂੰ ਲੱਗਦਾ ਹੈ ਕਿ ਉੱਤੇ ਜਿਹੜੀਆਂ ਫੈਡਰੇਸ਼ਨਾਂ ਬੈਠੀਆਂ, ਜਿਹੜਾ ਸਿਸਟਮ ਬੈਠਾ ਹੈ, ਉਹ ਬੈਕਵਰਡ ਏਰੀਆ, ਗਰੀਬ ਪਰਿਵਾਰ, ਗਰੀਬ ਬੱਚਾ ਜਾਂ ਛੋਟੇ ਸਕੂਲਾਂ ਨੂੰ ਇੱਕ ਸਾਈਡ ਤੇ ਕਰ ਦਿੰਦਾ ਹੈ। ਈ ਐਸ ਪੀ ਐਫ ਜਿਹੜੇ ਬੱਚੇ ਬੈਕਵਰਡ ਏਰੀਆ ਤੋਂ ਬੱਚੇ ਨੇ, ਉਹਨਾਂ ਨੂੰ ਤਰਾਸ਼ ਕੇ ਇੱਕ ਚੰਗੇ ਲੈਵਲ ਦੇ ਉੱਤੇ ਖੇਲੋ ਇੰਡੀਆ ਵਰਗੀਆਂ, ਓਪਨ ਨੈਸ਼ਨਲ ਵਰਗੀਆਂ ਜਾਂ ਇਸ ਤੋਂ ਇਲਾਵਾ ਈ ਐਸ ਪੀ ਐਫ ਦੀਆਂ ਨੈਸ਼ਨਲ ਗੇਮਾਂ ਹੋਣਗੀਆਂ, ਉਹਦੇ ਵਿੱਚ ਪਾਰਟੀਸਪੇਟ ਕਰਵਾ ਕੇ ਇੱਕ ਛੋਟੇ ਕਸਬੇ ਨੂੰ ਇੱਕ ਵੱਡੇ ਕਸਬੇ ਦੇ ਨਾਲ ਮੁਕਾਬਲਾ ਇਹ ਕਰਾਵਾਂਗੇ।
ਅਹ ਹੁਣ ਤੱਕ ਜਿਹੜੇ ਕਿੰਨੇ ਇਸ ਤਰ੍ਹਾਂ ਦੇ ਖਿਡਾਰੀ ਜਿਹੜੇ ਹੈਗੇ ਆ ਇਸ ਤਰ੍ਹਾਂ ਤਰਾਸ਼ ਕੇ ਜਿਹੜੇ ਤੁਸੀਂ ਲਿਜਾ
ਹੁਣ ਤੱਕ ਸਾਡੀਆਂ ਕਈ ਸਟੇਟਾਂ ਨਾਲ ਗੱਲਬਾਤ ਚੱਲ ਰਹੀ ਹੈ, ਕਈ ਸਟੇਟਾਂ ਹੋ ਚੁੱਕੀਆਂ ਨੇ। ਜਿਵੇਂ ਪਿਛਲੇ ਹਾਲ ਹੀ ਵਿੱਚ ਉਜੈਨ ਦੇ ਵਿੱਚ ਨੈਸ਼ਨਲ ਹੋਈ ਸੀ। ਉਜੈਨ ਦੇ ਵਿੱਚ ਘੱਟੋ ਘੱਟ ਸਾਢੇ ਚਾਰ ਸੌ ਬੱਚਾ ਨੈਸ਼ਨਲ ਵਿੱਚ ਪਾਰਟੀਸਪੇਟ ਕੀਤਾ, ਜਿਸ ਵਿੱਚ ਪੰਜਾਬ, ਹਰਿਆਣਾ, ਤਮਿਲਨਾਡੂ ਤੇ ਤੇਲੰਗਾਨਾ, ਮਹਾਰਾਸ਼ਟਰ ਤੋਂ ਕਾਫੀ ਬੱਚੇ ਨੇ ਜਿਹੜੇ ਨਾਲ ਜੁੜੇ। ਕਰਨਾਟਕਾ ਔਰ ਕੇਰਲਾ ਵਰਗੀਆਂ ਸਟੇਟਾਂ, ਜਿਹੜਾ ਸਾਊਥ ਵੈਸਟ ਹੈ, ਉਹ ਜ਼ਿਆਦਾ ਰੁਚੀ ਰੱਖਦੀ ਹੈ ਇਸ ਗੇਮਾਂ ਵਿੱਚ।
ਫੈਡਰੇਸ਼ਨ ਨੂੰ ਸਰਕਾਰ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਹੈਗਾ ਜਾਂ ਫੈਡਰੇਸ਼ਨ ਆਪਦੇ ਤੌਰ ਤੇ ਕਰਦੀ ਹੈ?
ਫੈਡਰੇਸ਼ਨ ਨੂੰ ਸਰਕਾਰ ਵੱਲੋਂ ਆਲਮੋਸਟ ਹਜੇ ਤੱਕ ਰੈਕਗਨਾਈਜ਼ ਹੀ ਕੀਤੀ ਹੈ, ਪਰ ਆਉਣ ਵਾਲੇ ਟਾਈਮ ਦੇ ਵਿੱਚ ਸਾਲ ਦੋ ਸਾਲ ਦੇ ਵਿੱਚ ਇਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤਿੰਨ ਪਰਸੈਂਟ ਜਾਂ ਪੰਜ ਪਰਸੈਂਟ ਦੇ ਵਿੱਚ ਆ ਕੇ ਤਾਂ ਸਾਰੇ ਬੱਚਿਆਂ ਨੂੰ ਸਰਕਾਰ ਵੱਲੋਂ ਜੋ ਵੀ ਬਣਦੀ ਬੈਨੀਫਿਟ ਹੈ, ਗ੍ਰਾਂਟਾਂ ਬਣਦੀਆਂ, ਕੁਝ ਵੀ ਸਹੂਲਤਾਂ ਮਿਲ ਸਕਣ।
ਜਿਹੜੇ ਸਾਡੇ ਕੋਲੇ ਗਰਾਸ ਰੂਟ ਦੇ ਪਲੇਅਰ ਆ ਜਾਂਦੇ ਆ, ਜਿਵੇਂ ਮੰਨ ਕੇ ਬੈਕਵਰਡ ਏਰੀਆ, ਪਹਿਲਾਂ ਹੀ ਅਸੀਂ ਬੈਕਵਰਡ ਏਰੀਆ 'ਚ ਗਿਣੇ ਜਾਂਦੇ ਹਾਂ, ਤੁਹਾਨੂੰ ਪਤਾ ਹੀ ਹੈ ਇਸ ਗੱਲ ਦਾ। ਅਸੀਂ ਚਾਹੁੰਦੇ ਆ ਵੀ ਜਿਹੜੇ ਬੱਚੇ ਆ ਇੱਥੋਂ ਦੇ ਬੈਕਵਰਡ ਏਰੀਆ ਦੇ, ਉਹ ਕਿਤੇ ਨਾ ਕਿਤੇ ਅੱਗੇ ਜਾ ਕੇ, ਇੱਕ ਅਸੀਂ ਮੌਕਾ ਕ੍ਰੀਏਟ ਕਰ ਰਹੇ ਹਾਂ ਇਹਨਾਂ ਵਾਸਤੇ ਐਥਲੈਟਿਕ ਮੀਟ ਦੇ ਜ਼ਰੀਏ, ਕਿਉਂਕਿ ਜ਼ਿਆਦਾਤਰ ਅਸੀਂ ਦੇਖਦੇ ਹਾਂ ਕ੍ਰਿਕਟ ਦੇ ਟੂਰਨਾਮੈਂਟ ਆਮ ਦੇਖਣ ਨੂੰ ਮਿਲਦੇ ਆ, ਕੋਸਕੋ ਕ੍ਰਿਕਟ ਪਿੰਡਾਂ ਦੇ ਵਿੱਚ ਚੱਲ ਰਹੀ ਹੈ। ਜਿਹੜੇ ਐਥਲੈਟਿਕ ਇਵੈਂਟ ਹੈ, ਕੋਈ ਵੀ ਸਕੂਲ ਪ੍ਰਾਈਵੇਟ ਹੈ ਚਾਹੇ ਸਰਕਾਰੀ ਹੈ, ਪ੍ਰਾਈਵੇਟ ਅਦਾਰੇ ਆ ਜਿਹੜੇ ਵੱਡੇ ਅਦਾਰੇ ਕਰਾਉਂਦੇ ਆ, ਇੱਕ ਸਾਲ 'ਚ ਇੱਕ ਇਵੈਂਟ ਕਰਾ ਕੇ ਤੇ ਉਹ ਕੁਝ ਕਰਦੇ ਆ, ਇਹ ਉਹ ਆਪਾਂ ਨੂੰ ਚੰਗਾ ਨਹੀਂ ਲੱਗਦਾ। ਇਹ ਕਾਰਨ ਵੀ ਹਰੇਕ ਬੱਚੇ ਨੂੰ ਮੌਕਾ ਨਹੀਂ ਮਿਲਦਾ ਜਿਹੜਾ ਸਰਕਾਰੀ ਗੌਰਮੈਂਟ ਸਕੂਲ ਨਾਲ ਜੁੜਿਆ ਜਾਂ ਕਿ ਪ੍ਰਾਈਵੇਟ ਕੋਈ ਬੈਕ ਹੈਗਾ, ਛੋਟੇ ਛੋਟੇ ਸਕੂਲ ਆ, ਉਹਨਾਂ ਨਾਲ ਬੱਚੇ ਰਿਲੇਟਡ ਹੈਗੇ ਆ। ਜਦੋਂ ਅਸੀਂ ਮੌਕਾ ਦੇਖਦੇ ਆ ਤਾਂ ਸਾਨੂੰ ਇਹ ਦਿਖਿਆ ਵੀ ਇਹਨਾਂ ਬੱਚਿਆਂ ਨੂੰ ਵੀ ਮੌਕਾ ਮਿਲਣਾ ਚਾਹੀਦਾ। ਬੱਚਿਆਂ 'ਚ ਟੈਲੈਂਟ ਬਹੁਤ ਹੈ, ਉਹਨਾਂ ਨੂੰ ਤਰਾਸ਼ਣ ਦੀ ਲੋੜ ਹੈ। ਇਸ ਕਰਕੇ ਈ ਐਸ ਪੀ ਐਫ ਸਾਡੀ ਫੈਡਰੇਸ਼ਨ ਹੈ ਜਿਹੜੀ ਖੇਲੋ ਇੰਡੀਆ ਖੇਲੋ ਨਾਲ ਰਜਿਸਟਰਡ ਹੈਗੀ ਹੈ, ਉਹ ਬਕਾਇਦਾ ਉਹਨਾਂ ਦੇ ਡਾਇਰੈਕਟਰ ਸਾਹਿਬ ਵੀ ਸਾਡੇ ਨਾਲ ਆਏ ਹੋਏ ਨੇ। ਤੇ ਅਸੀਂ ਇੱਕ ਉਪਰਾਲਾ ਕੀਤਾ ਸੀ ਵੀ ਸਟੇਟ ਲੈਵਲ ਦੀ ਇੱਕ ਐਥਲੈਟਿਕ ਮੀਟ ਅਸੀਂ ਇੱਕ ਆਰਗੇਨਾਈਜ਼ ਕੀਤੀ ਸੀ ਵੀ ਇਹਨਾਂ ਚੋਂ ਜਿਹੜੇ ਬੱਚੇ ਫਸਟ, ਸੈਕੰਡ, ਥਰਡ ਆਉਣਗੇ, ਉਹ ਆਉਣ ਵਾਲੇ ਸਮੇਂ ਦੇ ਦੌਰਾਨ ਕੋਈ ਨੈਕਸਟ ਸਟੇਟ ਦੇ ਵਿੱਚ ਨੈਸ਼ਨਲ ਲੈਵਲ ਦਾ ਇੱਕ ਟੂਰਨਾਮੈਂਟ ਆਰਗੇਨਾਈਜ਼ ਹੋ ਰਿਹਾ, ਉਹਦੇ 'ਚ ਉਹਨਾਂ ਬੱਚਿਆਂ ਨੂੰ ਅਸੀਂ ਪਾਰਟੀਸਪੇਟ ਕਰਾਉਣਾ ਫ੍ਰੀ ਆਫ ਕਾਸਟ, ਤੇ ਉਹ ਬੱਚੇ ਉੱਥੋਂ ਕੋਈ ਨਾ ਕੋਈ ਮੱਲਾਂ ਮਾਰ ਕੇ ਆਉਣ ਤਾਂ ਜੋ ਆਪਣੇ ਏਰੀਏ ਦਾ ਨਾਂ ਰੋਸ਼ਨ ਕਰ ਸਕਣ।
ਕਿੱਥੇ ਕਿੱਥੋਂ ਕਿੱਥੋਂ ਦੇ ਬੱਚੇ ਜਿਹੜੇ ਹੈਗੇ ਏਰੀਏ 'ਚ ਪਹੁੰਚੇ ਹੋਏ ਆ?
ਇੱਥੋਂ ਆਪਣੇ ਜ਼ਿਆਦਾਤਰ ਆਪਾਂ ਆਲ ਪੰਜਾਬ ਚੋਂ ਕਿਹਾ ਸੀ, ਇੱਕ ਸ਼ਾਰਟ ਨੋਟ ਸੀਗਾ, ਇੱਕ ਮਤਲਬ ਸੋਸ਼ਲ ਮੀਡੀਆ ਦੇ ਥਰੂ ਕੀਤਾ ਗਿਆ। ਸਕੂਲਾਂ ਨੂੰ ਅਸੀਂ ਅਪਰੋਚ ਕੀਤੀ, ਉਹਨਾਂ ਨੂੰ ਅਸੀਂ ਲੈਟਰ ਬਣਾ ਕੇ ਭੇਜੇ, ਉਹਨਾਂ ਚੋਂ ਬੱਚੇ ਆ ਰਹੇ ਆ। ਕੁਛ ਪੇਪਰਾਂ ਦਾ ਇਵੈਂਟ ਚੱਲ ਰਿਹਾ, ਪੇਪਰ ਚੱਲ ਰਿਹਾ ਇਹਨਾਂ ਦੇ ਸੈਕਿੰਡ ਬੇਬੀ, ਤੇ ਛੋਟੇ ਬੱਚੇ ਮਤਲਬ ਕਿ ਆ ਰਹੇ ਆ। ਰੁਝਾਨ ਹੌਲੀ ਹੌਲੀ ਸਾਡੇ ਕੋਲ ਡੇਢ ਤੋਂ ਪੌਣੇ ਦੋ ਸੌ ਬੱਚਾ ਇਸ ਵਾਰ ਪਾਰਟੀਸਪੇਟ ਕਰ ਰਿਹਾ, ਤੇ ਸਾਨੂੰ ਖੁਸ਼ੀ ਹੈ ਵੀ ਪਹਿਲੇ ਟਾਈਮ 'ਚ ਹੀ ਸਾਨੂੰ ਇੰਨੇ ਬੱਚੇ ਮਿਲ ਗਏ, ਤਿਆਰ ਕਰਨ ਦਾ ਸਾਨੂੰ ਮੌਕਾ ਮਿਲ ਰਿਹਾ। ਇਹਨਾਂ ਬੱਚਿਆਂ ਨੂੰ ਅਸੀਂ ਤਰਾਸ਼ ਕੇ ਜਿਹੜੇ ਵੀ ਇਹਨਾਂ ਚੋਂ ਡਿਜ਼ਰਵਿੰਗ ਪਰਸਨ ਹੈ, ਗਰੀਬ ਪਰਿਵਾਰ ਦੇ ਆ, ਉਹਨਾਂ ਨੂੰ ਫੁੱਲ ਹੈਲਪ ਕਰਕੇ ਅਸੀਂ ਉਹਨਾਂ ਨੂੰ ਅੱਗੇ ਭੇਜਣ 'ਚ ਸਹਾਇਤਾ ਕਰਾਂਗੇ।